ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਗਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਇਹ ਇਲਜ਼ਾਮ ਸੱਚ ਹੋ ਜਾਂਦੇ ਨੇ ਤਾਂ ਮੈਂ ਵਿਧਾਇਕੀ ਜਿਹੜੀ ਆ ਛੱਡ ਦੇਵਾਂਗਾ, ਅਸਤੀਫਾ ਦੇ ਦਾਂਗਾ। ਕੀ ਕੁਝ ਵਿਧਾਇਕ ਬੋਲ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸੋ ਅੱਜ ਦੀ ਜਿਹੜਾ ਕੱਲ੍ਹ ਦੀ ਘਟਨਾਕ੍ਰਮ ਹੋਇਆ, ਉਸ ਦੇ ਵਿੱਚ ਹਰਿਆਣੇ ਦੇ ਬਾਰਡਰ ਦੇ ਵਿੱਚ ਹੋਇਆ, ਜਿਸ ਦੇ ਵਿੱਚ ਕਹਿ ਰਿਹਾ ਕਿ MLA, ਉਹਦਾ ਬੇਟਾ, ਉਹਦਾ ਪਰਿਵਾਰ, ਇਹਨਾਂ ਨੇ ਰਲ ਕੇ ਮੈਨੂੰ ਘੇਰਿਆ। ਔਰ ਨਾਲ ਤਾਂ ਕਹਿ ਰਿਹਾ ਕਿ ਰਲ ਕੇ ਘੇਰਿਆ ਔਰ ਨਾਲ ਹੀ ਕਹਿ ਰਿਹਾ ਕਿ ਮੇਰੀ ਉਹਨਾਂ ਨੇ ਵੀਡੀਓ ਕਾਲ ਕਰੀ, ਵੀਡੀਓ ਕਾਲ ਕਰਕੇ ਉਹਨਾਂ ਨੇ ਕਿਹਾ ਵੀ ਦੱਸ ਹੋਰ ਤੂੰ ਪੰਗੇ ਲਏਗਾ। ਅਗਰ ਉਸਨੇ ਇਹ ਗੱਲ ਕਹੀ ਹੈ, ਮੈਨੂੰ ਵੀਡੀਓ ਕਾਲ ਸਾਬਤ ਕਰ ਦੇਵੇ, ਮੈਂ ਜੋ ਵੀ ਮੈਨੂੰ ਸਜ਼ਾ ਮਿਲੇਗੀ ਉਹ ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ ਔਰ ਮੇਰਾ ਦੋਸ਼ ਸਿੱਧ ਹੋ ਜੇ ਮੈਂ ਰਿਜ਼ਾਈਨ ਦੇਣ ਨੂੰ, ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ। ਦੂਸਰਾ ਇਹਨੇ ਕਿਹਾ ਕਿ ਇਹ ਮੈਨੂੰ ਪੈਸੇ ਦਿੰਦਾ ਸੀਗਾ, ਮੇਰੇ ਤੱਕ ਅਪਰੋਚ ਕੀਤੀ, ਉਹ ਬੰਦਾ ਮੈਨੂੰ ਸਾਬਤ ਕਰ ਦੇਵੇ ਜਿਸ ਬੰਦੇ ਨੂੰ ਮੈਂ ਅਪਰੋਚ ਕੀਤੀ ਹੋਵੇ ਕਿ ਆ ਭਾਈ ਮੈਂ ਇਹਨੂੰ ਪੈਸੇ ਦਿੰਦਾ, ਮੇਰੇ ਨਾਲ ਸਮਝੌਤਾ ਕਰੇ, ਜਦ ਕਿ ਮੇਰੇ ਨਾਲ ਕਿਸੇ ਤਰ੍ਹਾਂ ਦਾ ਹੀ ਕੋਈ ਲੜਾਈ ਝਗੜਾ ਨਹੀਂ ਹੈ, ਸਿਰਫ ਤੇ ਸਿਰਫ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਸਰਪੰਚੀ ਇਲੈਕਸ਼ਨ ਦੇ ਵਿੱਚ ਜੋ ਐਪੀਸੋਡ ਹੋਇਆ, ਉੱਥੇ ਪੁਲਿਸ ਮੁਕਾਬਲਾ ਹੋਇਆ, ਉਹ ਇਸਨੇ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਪਾਈ। ਉਹ ਜਿਹੜੀਆਂ ਸੀਗੀਆਂ ਮਾਨਯੋਗ ਹਾਈ ਕੋਰਟ ਨੇ ਦੇਖਦੇ ਹੋਇਆਂ ਕਿ ਇਸ ਬੰਦੇ ਨੇ ਝੂਠੇ ਮੁਕੱਦਮੇ ਦੀ ਜਿਹੜੀ ਉਹ ਫਾਈਲ ਬਣਾ ਕੇ ਕੇਸ ਲਾਇਆ, ਉਹ ਮਾਨਯੋਗ ਹਾਈ ਕੋਰਟ ਨੇ ਤਿੰਨੇ ਜਿਹੜੀਆਂ ਮੇਰੀਆਂ ਸੀਗੀਆਂ ਉਹ ਖਾਰਜ ਕਰ ਦਿੱਤੀਆਂ। ਇਹ ਮੈਂਟਲੀ ਐਬਸੈਂਟ ਹੈ ਇਹ ਬੰਦਾ, ਮੈਂਟਲੀ ਐਬਸੈਂਟ ਦੇ ਵਿੱਚ ਹੋ ਕੇ ਸਾਰਾ ਕੁਝ ਕਰ ਰਿਹਾ। ਔਰ ਸਾਡੇ ਪਿੰਡ ਚਿੱਚਲਵਾਲ ਦੇ ਕਰੀਮ ਨਗਰ ਦੇ ਭੋਲੇ ਭਾਲੇ ਨੌਜਵਾਨਾਂ ਨੂੰ ਆਪਣੇ ਰਾਹ ਤੇ ਲਗਾ ਰਿਹਾ ਕਿ ਉਲਟੇ ਕੰਮ ਕਰੋ। ਪਿੱਛੇ ਜੇ ਸਕੇ ਇਸ ਦੇ ਚਾਚੇ ਦੇ ਬੇਟੇ ਦੋ ਭਰਾ, ਜਿਸ ਨੇ ਇਹਨੂੰ ਪੈਸੇ ਦੇ ਕੇ ਭੇਜਿਆ ਕਿ ਤੁਹਾਨੂੰ 5-5 7-7 ਹਜ਼ਾਰ ਰੁਪਈਆ ਦੇਵਾਂਗੇ, ਆ ਤੁਸੀਂ ਆ ਜਿਹੜੀ ਡਰੱਗ ਹੈ ਜਾਂ ਸਿੰਥੈਟਿਕ ਗੋਲੀਆਂ ਨੇ ਇਹ ਤੁਸੀਂ ਫਲਾਣੀ ਥਾਂ ਤੇ ਪਹੁੰਚਦੀਆਂ ਕਰਨੀਆਂ। ਉੱਥੇ ਉਹ ਦੋਨੇ ਮੁੰਡੇ ਕਾਬੂ ਆ ਗਏ, ਜਿੱਥੇ ਉਹਨਾਂ ਤੇ FIR ਜਿਹੜੀ ਉਹ ਦਰਜ ਹੋ ਗਈ। ਸੋ ਇਹ ਮੰਡੀਰ ਨੂੰ ਪਿੱਛੇ ਲਾ ਕੇ ਸਿਰਫ ਉਲਟ ਕੰਮ ਦੇ ਪਿੱਛੇ ਲੈ ਕੇ ਜਾ ਰਿਹਾ। ਸੋ ਮੈਂ ਤੁਹਾਡੇ ਚੈਨਲ ਦੇ ਜ਼ਰੀਏ, ਦੇਖੋ, ਮੈਂ 2012 ਦੇ ਵਿੱਚ ਪੋਲੀਟੀਕਲ ਲਾਈਨ ਦੇ ਵਿੱਚ ਆਇਆ, ਮੈਂ ਸਿਆਸਤ ਦੇ ਵਿੱਚ ਆਇਆ। ਇਸ ਤੋਂ ਪਹਿਲਾਂ ਮੇਰਾ ਬੈਕਗਰਾਉਂਡ ਹੈ ਜਿਹੜਾ ਉਹ ਇੱਕ ਆਮ ਘਰੇਲੂ ਤੇ ਇੱਕ ਕੰਮ ਕਰਨ ਵਾਲਾ, ਇੱਕ ਕਿਸਾਨੀ ਨਾਲ ਜੁੜਿਆ ਹੋਇਆ ਬੰਦਾ ਸੀਗਾ, ਇੱਕ ਬਿਜ਼ਨਸ ਦੇ ਨਾਲ ਜੁੜਿਆ ਹੋਇਆ ਬੰਦਾ ਸੀਗਾ। ਮੇਰੇ ਤੇ ਅੱਜ ਤੱਕ ਮੇਰੇ ਪਰਿਵਾਰ ਤੇ ਇੱਕ ਵੀ ਕਿਸੇ ਥਾਣੇ ਦੇ ਵਿੱਚ ਦਰਖਾਸਤ ਹੈ ਜਿਹੜੀ ਉਹ ਕਿਸੇ ਥਾਣੇ ਦੇ ਵਿੱਚ ਨਹੀਂ ਤੁਹਾਨੂੰ ਪਾਈ ਜਾਏਗੀ। ਆ ਜਿਹੜਾ ਮੈਨੂੰ ਹੁਣ ਹੀ ਪਤਾ ਲੱਗਾ ਕਿ ਤੁਹਾਡੇ ਤੇ ਜਿਹੜਾ ਉਹ ਪਰਚਾ ਦਰਜ ਹੋ ਗਿਆ। ਸੋ ਮੈਂ ਜਿਹੜੀ ਹੈਗੀ ਹੈ ਉਹਦੀ ਮਾਨਯੋਗ SSP SP Kaithal ਨੂੰ ਉਹਦੀ ਇਨਕੁਆਇਰੀ ਹੈ ਜਿਹੜੀ ਉਹ ਵੀ ਆਲਰੇਡੀ ਲਗਾ ਦਿੱਤੀ ਗਈ ਹੈ ਔਰ ਇਸ ਦੀ ਮੈਂ ਕੋਰਟ ਦੇ ਵਿੱਚ ਪਟੀਸ਼ਨ ਵੀ ਪਾਊਂਗਾ ਕਿ ਜਿਹੜਾ ਇਹ ਮੇਰੇ ਤੇ ਪਰਚਾ ਹੋਇਆ ਬਿਲਕੁਲ ਝੂਠਾ ਪਰਚਾ ਹੋਇਆ। ਅਗਰ ਮੇਰੇ ਪਰਿਵਾਰ ਦਾ ਮੈਂਬਰ ਕੋਈ ਵੀ ਇਸ ਕੰਮ ਦੇ ਵਿੱਚ ਇਨਵੋਲਵ ਹੋਵੇ ਤਾਂ ਮੈਂ ਆਪਣੀ ਸਿਆਸਤ ਤੋਂ ਜਿਹੜਾ ਉਹ ਰਿਜ਼ਾਈਨ ਦੇ ਦੂੰਗਾ। ਇਸ ਕਰਕੇ ਜਵਾਬ ਨਹੀਂ ਦਿੱਤਾ ਸੀਗਾ ਕਿ ਉਹ ਭਾਂਡਾ ਜਿਹੜਾ ਉਹ ਮੇਰੇ ਸਿਰ ਤੇ ਫੋੜਦਾ ਸੀਗਾ ਔਰ ਮੈਂ ਇੱਕ ਕ੍ਰਿਮੀਨਲ ਬੰਦੇ ਦਾ ਕੋਈ ਜਵਾਬ ਨਹੀਂ ਸੀ ਦੇਣਾ ਚਾਹੁੰਦਾ, ਕਿਉਂਕਿ ਮੇਰਾ ਲੇਵਲ ਨਹੀਂ ਸੀ ਹੈਗਾ। ਮੇਰਾ ਆਪਣਾ ਇੱਕ ਸਟੇਟਸ ਹੈਗਾ, ਮੈਂ ਆਪਣੀ ਗੌਰਮੈਂਟ ਦੇ ਵਿੱਚ ਐਜ ਇੱਕ ਲੈਜਿਸਲੇਟਿਵ ਮੈਂਬਰ ਹਾਂ ਔਰ ਮੈਨੂੰ ਹਲਕੇ ਸ਼ੁਤਰਾਣੇ ਦੇ ਲੋਕਾਂ ਨੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਇਆ ਕਿ ਹਲਕੇ ਸ਼ੁਤਰਾਣੇ ਦੇ ਜਿਹੜੇ ਰੁਕੇ ਹੋਏ ਕੰਮ ਨੇ ਉਹਨਾਂ ਲਈ ਗੱਲ ਕਰਨੀ, ਨਾ ਕਿ ਇੱਕ ਕ੍ਰਿਮੀਨਲ ਬੰਦੇ ਦੇ ਜਵਾਬ ਦੇਣ ਦਾ ਕੰਮ ਕਰਨਾ। ਸੋ ਅੱਜ ਮੇਰੇ ਪਰਿਵਾਰ ਤੇ ਉਸ ਬੰਦੇ ਨੇ ਦੋਸ਼ ਲਾਏ ਨੇ, ਇਸ ਕਰਕੇ ਮੈਂ ਤੁਹਾਨੂੰ ਸਾਰੇ ਜਿਹੜੇ ਮੀਡੀਆ ਦੇ ਭਰਾ ਹੋ, ਇਸ ਕਰਕੇ ਤੁਹਾਨੂੰ ਬੁਲਾਇਆ ਗਿਆ ਕਿ ਮੈਂ ਆਪਣੀ ਆਵਾਜ਼ ਹੈ ਜਿਹੜੀ ਉਹ ਲੋਕਾਂ ਤੱਕ ਪਹੁੰਚਾਵਾਂ ਕਿ ਇਹ ਬੰਦਾ ਹਮੇਸ਼ਾ ਮੈਨੂੰ ਭੰਡਣ ਦੀ ਕੋਸ਼ਿਸ਼ ਕਰਦਾ ਔਰ ਅਜੇ ਤੱਕ ਇਸ ਬੰਦੇ ਨੇ ਮੇਰੇ ਖਿਲਾਫ ਕੋਈ ਸਬੂਤ, ਕੋਈ ਤੱਥ ਹੈ ਜਿਹੜਾ ਉਹ ਪੇਸ਼ ਨਹੀਂ ਕਰ ਸਕਿਆ। ਸੋ ਇਹ ਸਾਰੇ ਝੂਠੇ ਪ੍ਰੋਪੋਗੰਡਾ ਰਚ ਕੇ ਜਿਹੜਾ ਇਸਨੇ ਕਰਵਾਇਆ ਹੋਇਆ। ਸੋ ਮੈਂ SSP ਸਾਹਿਬ ਨੂੰ ਵੀ ਗੱਲ ਹੋਈ ਮੇਰੀ, ਮੈਂ ਉਹਨਾਂ ਨੂੰ ਵੀ ਕਿਹਾ ਕਿ ਇਸ ਦੀ ਜਿਹੜੀ ਬਰੀਕੀ ਦੇ ਨਾਲ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ। ਅਗਰ ਕੋਈ ਦੋਸ਼ੀ ਹੈਗਾ ਤਾਂ ਉਸ ਨੂੰ ਬਿਲਕੁਲ ਸਜ਼ਾ ਮਿਲਣੀ ਚਾਹੀਦੀ ਹੈ। ਅਗਰ ਜੇ ਇਸੇ ਤਰ੍ਹਾਂ ਇਸਨੇ ਪਹਿਲਾਂ ਦੀਆਂ ਤਰ੍ਹਾਂ ਤੇ ਜਿੱਦਾਂ ਹਰ ਰੋਜ਼ ਇਹ ਝੂਠ ਬੋਲਣ ਦਾ ਕੰਮ ਕਰਦਾ, ਅਗਰ ਇਸਨੇ ਉਹ ਕੰਮ ਕੀਤਾ ਹੋਇਆ ਤਾਂ ਬਿਲਕੁਲ ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਜਾਊਂਗਾ ਔਰ ਇਸ ਤੇ ਮਾਨਹਾਨੀ ਦਾ ਕੋਈ ਮਾਰ ਕੀਤੀ, ਉਸਦੇ ਚਿਹਰੇ ਤੇ ਕੋਈ ਦਾਗ ਤੁਹਾਨੂੰ ਨਜ਼ਰ ਆ ਰਿਹਾ?
ਤੁਹਾਨੂੰ ਕੀ ਲੱਗਦਾ?
ਉਹਨੇ ਟੀ-ਸ਼ਰਟ ਪਾਈ ਹੋਈ ਹੈ, ਕੋਈ ਉਹਦੇ ਕੱਪੜੇ ਪਾਟੇ ਤੁਹਾਨੂੰ ਨਜ਼ਰ ਆ ਰਹੇ ਨੇ? ਕੋਈ ਉਹਦਾ ਮੂੰਹ ਕੰਨ ਸੁੱਜਿਆ ਤੁਹਾਨੂੰ ਨਜ਼ਰ ਆ ਰਿਹਾ? ਐਦਾਂ ਲੰਮਾ ਪਿਆ ਹੋਇਆ ਔਰ ਉੱਥੇ ਬਿਆਨਬਾਜ਼ੀ ਕਰ ਰਿਹਾ। ਤੁਹਾਨੂੰ ਲੱਗਦਾ ਕਿ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਹੋਈ ਹੋਵੇ ਔਰ ਬੰਦਾ ਬਿਆਨ ਦੇਣ ਦੀ ਸਥਿਤੀ ਦੇ ਵਿੱਚ ਹੋਵੇ?
ਚਿਹਰੇ ਤੇ ਮੁਸਕਰਾਹਟ ਹੈ ਉਹਦੇ ਚਿਹਰੇ ਤੇ ਵਾਕਈ।
ਬਿਲਕੁਲ ਤੁਸੀਂ ਆਪ ਦੇਖਿਆ ਜੀ, ਸਾਰਿਆਂ ਨੇ, ਸਾਰੇ ਲੋਕਾਂ ਦੇ ਵਿੱਚ ਹੋ ਗਿਆ ਕਿ ਵਾਕਈ ਇਹ ਬੰਦਾ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਜਿਸ ਦਾ ਚਿਹਰਾ ਬਿਲਕੁਲ ਸਾਫ਼ ਸੁਥਰਾ ਹੈ, ਜਿਸ ਤੇ ਕੋਈ ਖਰੀਚ ਨਹੀਂ ਵੱਜੀ ਹੋਈ ਔਰ ਆਰਾਮ ਨਾਲ ਪੈ ਕੇ ਹੱਸ ਹੱਸ ਕੇ ਉਹ ਬਿਆਨ ਦੇ ਰਿਹਾ ਹੈ ਔਰ ਮੇਰੇ ਪਰਿਵਾਰ ਤੇ ਉੱਪਰ ਉਹ ਕਰ ਰਿਹਾ ਹੈ, ਗੱਡੀਆਂ ਦਿਖਾ ਰਿਹਾ, ਉਹ ਬਿਨਾਂ ਨੰਬਰ ਤੋਂ ਦਿਖਾ ਰਿਹਾ। ਕੋਈ ਤਾਂ ਬਿਆਨ ਜਿਹੜਾ ਤਾਂ ਦੂਸਰੇ ਨੇ, ਇੱਕ ਬਜ਼ੁਰਗ ਹੈ ਉਹਦਾ ਵੀ ਮੈਂ ਦੇਖ ਰਿਹਾ ਸੀਗਾ ਜੀ, ਇੱਕ ਗੱਡੀ ਹੈ ਜੀ ਸਵਿਫਟ, ਦੋ ਮੋਟਰਸਾਈਕਲ ਹੈ ਔਰ ਇਹ ਆਪ ਹੈ ਜਿਹੜਾ ਕੁਝ ਹੋਰ ਬਿਆਨ ਦੇ ਰਿਹਾ। ਸੋ ਇਸੇ ਤਰ੍ਹਾਂ ਲੱਗਦਾ ਕਿ ਇੱਕ ਇਹਨੇ ਪ੍ਰੋਪੋਗੰਡਾ ਜਿਹੜਾ ਉਹ ਬਣਾਇਆ ਹੋਇਆ ਸੀਗਾ ਮੈਨੂੰ ਬਦਨਾਮ ਕਰਨ ਦਾ।
ਐਮਐਲਏ ਸਾਹਿਬ 12
ਬੜੇ ਬਰੀਕੀ ਦੇ ਨਾਲ ਹੁੰਦੇ ਨੇ ਔਰ ਇਹ 4-5 ਕੇਸਾਂ ਦੇ ਵਿੱਚ ਬਿਲਕੁਲ ਸਜ਼ਾ ਵੀ ਬੰਦਾ ਭੁਗਤ ਕੇ ਆਇਆ। ਮੈਨੂੰ ਲੱਗਦਾ ਤਕਰੀਬਨ 3 ਸਾਲ ਤਾਂ ਇਹ ਜੇਲ੍ਹ 'ਚ ਹੀ ਰਿਹਾ ਔਰ ਬਾਕੀ ਜਿਹੜੇ ਕੇਸ ਨੇ ਉਹ ਸਜ਼ਾ ਦੇ ਬਿਲਕੁਲ ਇਹਦੇ ਲਾਗੇ ਨੇ।
ਪੰਜਾਬ 'ਚ ਕਿਸ ਤਰ੍ਹਾਂ ਦੀ ਕਾਰਵਾਈ, ਤੁਸੀਂ ਪੰਜਾਬ ਦੇ ਅੰਦਰ ਵੀ ਕੋਈ ਕਾਰਵਾਈ ਕਰਾਓਗੇ ਇਹਦੇ ਖਿਲਾਫ, ਜੇਕਰ ਤੁਹਾਨੂੰ ਲੱਗਦਾ ਕਿ ਸਾਰਾ ਮਾਮਲਾ ਝੂਠਾ ਹੈ?
ਬਿਲਕੁਲ ਬਿਲਕੁਲ, ਸਾਰਾ ਕਰਾਂਗੇ ਜੀ। ਮੈਂ ਜਾਂਚ ਕਰਵਾ ਰਿਹਾ ਔਰ ਮੈਂ ਸਪੈਸ਼ਲ ਐਸਐਸਪੀ ਪਟਿਆਲਾ ਨਾਲ ਵੀ ਮੇਰੀ ਗੱਲ ਹੋ ਚੁੱਕੀ ਹੈ। ਸੋ ਬੜੇ ਬਰੀਕੀ ਦੇ ਨਾਲ ਇਸ ਦੀ ਜਾਂਚ ਕਰਾਂਗੇ ਜੀ, ਸਾਰਾ ਕੁਝ ਕਰਾਵਾਂਗੇ।
ਇੱਕ ਇਹ ਵੀ ਦੋਸ਼ ਲੱਗਦਾ ਰਹਿੰਦਾ ਹੈ ਸਦਾ ਵੀ ਜੇ ਇੱਦੇ ਪਰਚੇ ਜਿਹੜੇ ਨੇ ਇੱਕ ਪਿੰਡ ਤੇ ਹੋਏ ਕਰੀਮ ਨਗਰ ਦੇ ਵਿੱਚ ਲੋਕਾਂ ਤੇ, ਇੱਥੇ ਕਦੇ ਵੀ ਹੋਰ ਵਿਧਾਇਕਾਂ ਦੇ ਸਮੇਂ ਨਹੀਂ।
ਨਹੀਂ, ਦੇਖੋ, ਜਦੋਂ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਰਿਹਾ ਕਿ ਮੇਰੀ ਸਰਕਾਰ ਬਣਨ ਤੋਂ ਪਹਿਲਾਂ ਇਸ ਬੰਦੇ ਤੇ ਦਰਜਨ ਤੋਂ ਵੱਧ ਪਰਚੇ ਸੀਗੇ। ਇਹ ਚਿੱਚੜ ਵਾਲੇ ਬੰਦੇ ਪਿੰਡ ਦਾ ਹੀ ਬੰਦਾ ਹੈ, ਇਹ ਕਿਸੇ ਹੋਰ ਪਿੰਡ ਦਾ ਤਾਂ ਹੈ ਨਹੀਂ, ਪਿੰਡ ਚਿੱਚੜ ਵਾਲੇ ਦਾ ਬੰਦਾ ਹੈ। ਮੇਰੇ MLA ਬਣਨ ਤੋਂ ਬਾਅਦ ਚ ਅਗਰ ਇਹਦੇ ਤੇ ਇੰਨੇ ਪਰਚੇ ਨੇ ਤਾਂ ਦੂਸਰੇ ਜਿਹੜੇ ਇਹਦੇ ਸਾਥੀ ਨੇ, ਜਿਨ੍ਹਾਂ ਦੇ ਨਾਲ ਲੈ ਕੇ ਗਲਤ ਕੰਮ ਕਰਾਉਂਦਾ ਰਿਹਾ, ਤਾਂ ਕੀ ਗੱਲ ਕਾਨੂੰਨ ਹੈ ਜਿਹੜਾ ਉਹ ਮਾਫ ਕਰੂਗਾ ਜੀ? ਫਿਰ ਕਾਨੂੰਨ ਤਾਂ ਆਪਣੀ ਜਿਹੜੀ ਕਾਰਵਾਈ ਹੈਗੀ ਉਹ ਕਰੂਗਾ ਜੀ।
MLA ਸਾਹਿਬ, ਤੁਸੀਂ ਇਹ ਮਾਮਲਾ CM ਸਾਹਿਬ ਕੋਲ ਵੀ ਲੈ ਕੇ ਜਾ ਰਹੇ ਹੋ?
ਬਿਲਕੁਲ ਲੈ ਕੇ ਜਾਊਂਗਾ ਜੀ। ਇੱਕ ਜਦੋਂ ਕਰਪਟ ਬੰਦਾ, ਇੱਕ ਕ੍ਰਿਮੀਨਲ ਬੰਦਾ ਕੋਈ ਮੌਕਾ ਨਹੀਂ ਛੱਡਦਾ ਦੋਸ਼ ਲਾਉਣ ਦਾ, ਤਾਂ ਸੋ ਸੀਐਮ ਸਾਹਿਬ ਦੇ ਧਿਆਨ 'ਚ ਲੈ ਕੇ ਆਉਂਗਾ ਜੀ।
ਐਸਐਸਪੀ ਪਟਿਆਲਾ ਨੂੰ ਸ਼ਿਕਾਇਤ ਕਰੋਗੇ?
ਬਿਲਕੁਲ ਜੀ, ਕਰਾਂਗੇ ਜੀ। ਬੜੇ ਬਰੀਕੀ ਦੇ ਨਾਲ ਹੁੰਦੇ ਨੇ ਔਰ ਇਹ 4-5 ਕੇਸਾਂ ਦੇ ਵਿੱਚ ਬਿਲਕੁਲ ਇਹ ਸਜ਼ਾ ਵੀ ਬੰਦਾ ਭੁਗਤ ਕੇ ਆਇਆ। ਮੈਨੂੰ ਲੱਗਦਾ ਤਕਰੀਬਨ 3 ਸਾਲ ਤਾਂ ਇਹ ਜੇਲ੍ਹ 'ਚ ਹੀ ਰਿਹਾ ਔਰ ਬਾਕੀ ਜਿਹੜੇ ਕੇਸ ਨੇ ਉਹ ਸਜ਼ਾ ਦੇ ਬਿਲਕੁਲ ਇਹਦੇ ਲਾਗੇ ਨੇ।
ਪੰਜਾਬ 'ਚ ਕਿਸ ਤਰ੍ਹਾਂ ਦੀ ਕਾਰਵਾਈ, ਤੁਸੀਂ ਪੰਜਾਬ ਦੇ ਅੰਦਰ ਵੀ ਕੋਈ ਕਾਰਵਾਈ ਕਰਾਓਗੇ ਇਹਦੇ ਖਿਲਾਫ, ਜੇਕਰ ਤੁਹਾਨੂੰ ਲੱਗਦਾ ਕਿ ਸਾਰਾ ਮਾਮਲਾ ਝੂਠਾ ਹੈ?
ਬਿਲਕੁਲ ਬਿਲਕੁਲ, ਸਾਰਾ ਕਰਾਂਗੇ ਜੀ। ਮੈਂ ਜਾਂਚ ਕਰਵਾ ਰਿਹਾ ਔਰ ਮੈਂ ਸਪੈਸ਼ਲ ਐਸਐਸਪੀ ਪਟਿਆਲਾ ਨਾਲ ਵੀ ਮੇਰੀ ਗੱਲ ਹੋ ਚੁੱਕੀ ਹੈ। ਸੋ ਬੜੇ ਬਰੀਕੀ ਦੇ ਨਾਲ ਇਸ ਦੀ ਜਾਂਚ ਕਰਾਂਗੇ ਜੀ, ਸਾਰਾ ਕੁਝ ਕਰਾਵਾਂਗੇ।
ਇੱਕ ਇਹ ਵੀ ਦੋਸ਼ ਲੱਗਦਾ ਰਹਿੰਦਾ ਹੈ ਸਦਾ ਵੀ ਜੇ ਇੱਦੇ ਪਰਚੇ ਜਿਹੜੇ ਨੇ ਇੱਕ ਪਿੰਡ ਤੇ ਹੋਏ ਕਰੀਮ ਨਗਰ ਦੇ ਵਿੱਚ ਲੋਕਾਂ ਤੇ, ਇੱਥੇ ਕਦੇ ਵੀ ਹੋਰ ਵਿਧਾਇਕਾਂ ਦੇ ਸਮੇਂ ਨਹੀਂ।
ਨਹੀਂ, ਦੇਖੋ, ਜਦੋਂ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਰਿਹਾ ਕਿ ਮੇਰੀ ਸਰਕਾਰ ਬਣਨ ਤੋਂ ਪਹਿਲਾਂ ਇਸ ਬੰਦੇ ਤੇ ਦਰਜਨ ਤੋਂ ਵੱਧ ਪਰਚੇ ਸੀਗੇ। ਇਹ ਚਿੱਚੜ ਵਾਲੇ ਬੰਦੇ ਪਿੰਡ ਦਾ ਹੀ ਬੰਦਾ ਹੈ, ਇਹ ਕਿਸੇ ਹੋਰ ਪਿੰਡ ਦਾ ਤਾਂ ਹੈ ਨਹੀਂ, ਪਿੰਡ ਚਿੱਚੜ ਵਾਲੇ ਦਾ ਬੰਦਾ ਹੈ। ਮੇਰੇ MLA ਬਣਨ ਤੋਂ ਬਾਅਦ ਚ ਅਗਰ ਇਹਦੇ ਤੇ ਇੰਨੇ ਪਰਚੇ ਨੇ ਤਾਂ ਦੂਸਰੇ ਜਿਹੜੇ ਇਹਦੇ ਸਾਥੀ ਨੇ, ਜਿਨ੍ਹਾਂ ਦੇ ਨਾਲ ਲੈ ਕੇ ਗਲਤ ਕੰਮ ਕਰਾਉਂਦਾ ਰਿਹਾ, ਤਾਂ ਕੀ ਗੱਲ ਕਾਨੂੰਨ ਹੈ ਜਿਹੜਾ ਉਹ ਮਾਫ ਕਰੂਗਾ ਜੀ? ਫਿਰ ਕਾਨੂੰਨ ਤਾਂ ਆਪਣੀ ਜਿਹੜੀ ਕਾਰਵਾਈ ਹੈਗੀ ਉਹ ਕਰੂਗਾ ਜੀ।
Haryana ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਹੈ, ਤਕਰੀਬਨ 7 ਬੰਦਿਆਂ ਦੀ ਅਪਡੇਟ ਆ ਰਹੀ ਹੈ ਕਿ 7 ਬੰਦਿਆਂ ਦੇ ਉੱਤੇ ਮੁਕੱਦਮਾ ਦਰਜ ਹੋਇਆ ਹੈ। ਕੀ ਕਾਰਨ ਨੇ, ਕੀ ਰੰਜਿਸ਼ ਹੈ ਜਾਂ ਫਿਰ ਇਹ ਝੂਠਾ ਮੁਕੱਦਮਾ ਹੈ? ਪੂਰੀ ਡਿਟੇਲ, ਪੂਰੀ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ MLA Kulwant Singh ਔਰ ਜਿਸ ਦੀ ਤੁਸੀਂ ਆਹ ਗੱਲ ਕਰੀ ਹੈਗੀ ਹੈ ਕਿ ਜਿਹੜਾ ਪਿੰਡ ਕਰੀਮਨਗਰ ਤੋਂ, ਮੇਰਾ ਪਿੰਡ ਵੀ ਕਰੀਮਨਗਰ ਹੀ ਹੈ, ਸੋ ਮੇਰੇ ਪਿੰਡ ਤੋਂ ਜਿਹੜਾ ਗੁਰਚਰਨ ਰਾਮ ਉਰਫ ਕਾਲੇ, ਇਹ ਬੰਦਾ 1.5 ਪੌਣੇ 2 ਸਾਲਾਂ ਤੋਂ ਤੁਸੀਂ ਸਾਰੇ ਦੇਖਦੇ ਹੀ ਹੋ ਸੋਸ਼ਲ ਮੀਡੀਆ ਦੇ ਰਾਹੀਂ ਕਿ ਕੋਈ ਵੀ ਇਹ ਮੌਕਾ ਹੈ ਜਿਹੜਾ ਉਹ ਛੱਡਦਾ ਨਹੀਂ ਮੈਨੂੰ ਬਦਨਾਮ ਕਰਨ ਦਾ ਔਰ ਮੇਰੀ ਛਵੀ ਦੇ ਉੱਪਰ ਕੋਈ ਦਾਗ ਲਾਉਣ ਦੀ ਜਿਹੜੀ ਹਰ ਵਾਰ ਉਹ ਕੋਸ਼ਿਸ਼ ਕਰਦਾ, ਪਰ ਅਜੇ ਤੱਕ ਉਹ ਇੱਕ ਵੀ ਜਿਹੜਾ ਸੀਗਾ ਉਹ ਸਾਬਤ ਨਹੀਂ ਕਰ ਸਕਿਆ। ਸੋ ਇਹ ਜਿਹੜਾ ਬੰਦਾ ਹੈ, ਇਹ ਇੱਕ ਕ੍ਰਿਮੀਨਲ ਬੰਦਾ ਹੈ, ਜਿਸ ਬੰਦੇ ਤੇ ਦਰਜਨ ਤੋਂ ਵੱਧ FIRਾਂ ਜਿਹੜੀਆਂ ਉਹ ਦਰਜ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ। ਸੋ ਮੇਰੇ ਕੋਲ ਪੂਰੀ ਡਿਟੇਲ ਹੈ। ਪਹਿਲਾ ਮੁਕੱਦਮਾ ਹੋਇਆ ਜੀ ਇਸ ਤੇ FIR number 82, ਇਹ ਹੈਗਾ ਜੀ 28/7/2017 ਨੂੰ, 406, 420, 407, 34, 182, 499। ਦੂਸਰਾ ਮੁਕੱਦਮਾ ਹੈਗਾ ਜੀ ਮੁਕੱਦਮਾ ਨੰਬਰ 21, ਇਹ ਹੈਗਾ ਜੀ 26/1/2018 ਨੂੰ। ਮੁਕੱਦਮਾ ਸੇਮ ਹੀ ਹੈ ਜੀ, 420, 406, 379, 120, ਇਹ ਪਾਤਰਾਂ ਦੇ ਵਿੱਚ ਮੁਕੱਦਮਾ ਦਰਜ ਹੈ ਜੀ। ਤੀਸਰਾ FIR ਦਰਜ ਹੈਗੀ ਹੈ ਜੀ 137, ਇਹ ਸਿਟੀ ਸੰਗਰੂਰ ਦੇ ਵਿੱਚ ਦਰਜ ਹੈ ਜੀ, ਇਹ ਹੈਗੀ ਹੈ 7/5/2018 ਨੂੰ। ਚੌਥਾ ਮੁਕੱਦਮਾ ਹੈਗਾ ਜੀ ਮੁਕੱਦਮਾ ਨੰਬਰ 55, ਇਹ ਹੈਗਾ ਜੀ 7/5/2018 ਨੂੰ, ਇਹ ਹੈਗਾ ਜੀ ਕਲਗੜੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਹੋਇਆ। ਪੰਜਵਾਂ ਮੁਕੱਦਮਾ ਨੰਬਰ ਹੈਗਾ ਜੀ 63, ਇਹ ਹੈਗਾ ਜੀ 8/4/2019 ਨੂੰ, ਇਹ ਵੀ 353, 186, 341, 224, 225, 148, 149, ਇਹ ਮੁਕੱਦਮਾ ਪਾਤਰਾਂ ਦੇ ਵਿੱਚ ਦਰਜ ਹੈ ਜੀ। ਛੇਵਾਂ ਮੁਕੱਦਮਾ ਨੰਬਰ ਹੈਗਾ ਜੀ 557, ਇਹ ਹੈਗਾ ਜੀ 20/10/2019। ਸੱਤਵਾਂ ਮੁਕੱਦਮਾ ਨੰਬਰ ਹੈਗਾ ਜੀ 71, ਇਹ ਹੈਗਾ ਜੀ 14/3/2021, ਇਹ ਵੀ ਪਾਤਰਾਂ ਦੇ ਵਿੱਚ ਦਰਜ ਹੈ ਜੀ। ਔਰ ਅੱਠਵਾਂ FIR number ਹੈਗੀ 104, ਇਹ ਹੈਗਾ ਜੀ 29/9/2018, ਇਹ ਹੈਗਾ ਜੀ ਘਰਿੰਡੇ ਦੇ ਵਿੱਚ ਜਿਹੜਾ ਪਰਚਾ ਦਰਜ ਹੈ ਜੀ। ਨੌਵਾਂ ਹੈਗਾ ਜੀ ਇਸ ਤੇ FIR number 262, ਇਹ ਹੈਗਾ ਜੀ 8/10/2019, ਇਹ ਹੈਗਾ ਜੀ ਧੂਰੀ ਜ਼ਿਲ੍ਹਾ ਸੰਗਰੂਰ ਦਾ ਪਰਚਾ। 234, ਇਹ ਹੈਗਾ ਜੀ 16/10/2024 ਨੂੰ। ਆਹ ਅਲੱਗ-ਅਲੱਗ ਕੇਸਾਂ ਦੇ ਵਿੱਚ ਇਸ ਬੰਦੇ ਤੇ ਪਰਚੇ ਦਰਜ ਨੇ, ਸੇਬ ਚੋਰੀ ਦਾ, ਖੰਡ ਚੋਰੀ ਦਾ।
ਕੀ ਨਾਂ ਕੀ ਹੈ ਜੀ ਇਹਦਾ?
ਗੁਰਚਰਨ ਰਾਮ, ਗੁਰਚਰਨ ਰਾਮ ਇਸ ਦਾ ਨਾਮ ਜੀ।
ਜੀ ਜੀ ਜੀ।
ਜਿਹੜੇ ਬਹੁਤੇ ਮੁਕੱਦਮੇ ਨੇ ਇਹਨਾਂ ਦੇ ਵਿੱਚ ਧਾਰਾਵਾਂ ਨੇ ਜਿਹੜੀਆਂ ਉਹ ਇਹ ਸਾਬਤ ਕਰਦੀਆਂ ਵੀ ਇਹ 420 ਦੀਆਂ ਧਾਰਾਵਾਂ ਹੀ ਜ਼ਿਆਦੀਆਂ ਲੱਗੀਆਂ ਨੇ।
ਇਹ
ਕੀ ਧੋਖਾਧੜੀ ਦੇ ਕੇਸ ਨੇ ਜਿਨ੍ਹਾਂ ਦੀ ਡਿਟੇਲ ਹੈ ਤੁਹਾਡੇ?
ਇਸ ਬੰਦੇ ਤੇ ਸੇਬ ਚੋਰੀ ਦਾ, ਸਕ੍ਰੈਪ ਚੋਰੀ ਦਾ, ਖੰਡ ਚੋਰੀ ਦਾ, ਚੌਲ ਚੋਰੀ ਦਾ, ਟਰੱਕ ਚੋਰੀ ਦੇ, ਟਰਾਲੇ ਚੋਰੀ ਦੇ, ਜਾਅਲੀ ਕਰੰਸੀ ਦੇ ਜਿਹੜੇ ਉਹ ਪਰਚੇ ਨੇ ਦਰਜ ਨੇ ਔਰ ਔਨ ਰਿਕਾਰਡ ਹੈਗਾ ਪਾਤਰਾਂ ਦੇ।